ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਪਿੰਡ ਤੋਂ ਆ ਗਏ ਜੀ ਸਰਹੰਦ, ਕਿਉਂਕਿ ਸ਼ਹੀਦੀ ਦਿਹਾੜੇ ਚੱਲਣ ਡਏ ਆ ਅਤੇ ਇਹ ਦਿਨ ਸਾਡੀ ਕੌਮ ਲਈ ਬੜੇ ਇਤਿਹਾਸਕ ਦਿਨ ਆ। ਸੋਗ ਦੀ ਲਹਿਰ ਜਿਹੜੀ ਕੌਮ 'ਚ ਇੱਥੇ ਦਿਖਾਈ ਦਿੱਤੀ ਐਰਕੀ, ਕਿਉਂਕਿ ਹਰ ਮੇਲੇ 'ਤੇ ਜਦੋਂ ਜਾਈਦਾ ਸੀ ਅਤੇ ਮੁੰਡਿਆਂ ਵੱਲੋਂ ਹੁੱਲੜਬਾਜ਼ੀ ਕੀਤੀ ਜਾਂਦੀ ਸੀ, ਕਿਸੇ ਦੀ ਮੋਟਰਸਾਈਕਲ 'ਤੇ, ਕਿਸੇ ਦੀ ਟਰੈਕਟਰ 'ਤੇ। ਪਰ ਇੱਥੇ ਜਿਹੜਾ ਦੇਖਿਆ ਗਿਆ ਵਾ, ਜਿਹਨੇ ਦੋ ਚਾਰ ਦਿਨ ਅਸੀਂ ਉੱਥੇ ਰਹੇ ਅਤੇ ਅਸੀਂ ਨਹੀਂ ਦੇਖਿਆ ਵੀ ਕਿਸੇ ਨੇ ਹੁੱਲੜਬਾਜ਼ੀ ਕੀਤੀ ਹੋਵੇ। ਬੜੀ ਹੀ ਮਨ ਨੂੰ ਸਕੂਨ ਮਿਲਿਆ ਇਹ ਦੇਖ ਕੇ ਵੀ ਹਾਂ, ਸਾਡੀ ਕੌਮ ਵੀ ਜਾਗਰੂਕ ਹੈਗੀ ਆ, ਉਹਨਾਂ ਦੇ ਵੀ ਦਿਲ 'ਚ ਭਾਵਨਾ ਹੈਗੀ ਵੀ ਸ਼ਹੀਦੀ ਦਿਹਾੜੇ ਚੱਲਣ ਡਏ ਆ। ਦੂਜੀ ਗੱਲ ਇਹ ਵੀ ਦੇਖੀ ਗਈ ਕਿ ਇੱਥੇ ਬਹੁਤੇ ਸਿੰਘ ਦਮਾਲਿਆਂ ਵਾਲੇ ਸੀ ਅਤੇ ਥੋੜ੍ਹੇ ਰੁਮਾਲਾਂ ਵਾਲੇ, ਜਿਨ੍ਹਾਂ ਦੇ ਸਿਰ ਮੋਨੇ ਵੀ ਸੀ, ਉਹਨਾਂ ਨੇ ਪਰਨੇ ਬੰਨ੍ਹ ਰੱਖੇ ਸੀ ਅਤੇ ਯਾਨੀ ਕਿ ਥੋੜ੍ਹੇ ਰੁਮਾਲਾਂ ਵਾਲੇ ਸੀ, ਬਹੁਤੇ ਦਮਾਲਿਆਂ ਵਾਲੇ ਸਿੰਘ ਸੀ। ਅਤੇ ਆਪਾਂ ਸਰਹੰਦ ਸਟੇਸ਼ਨ ਤੋਂ ਪੈਦਲ ਤੁਰ ਕੇ, ਕਿਉਂਕਿ ਸਾਰੀ ਸੰਗਤ ਤੁਰ ਕੇ ਜਾਣ ਡਈ, ਜਿਹਨਾਂ ਤੋਂ ਨਹੀਂ ਤੁਰਿਆ ਜਾਂਦਾ ਉਹ ਗੱਡੀਆਂ 'ਤੇ ਜਾਣ ਡਿਆ ਸੀ। ਅਤੇ ਆਹ ਸ਼੍ਰੋਮਣੀ ਕਮੇਟੀ ਦੀਆਂ ਗੱਡੀਆਂ ਫ੍ਰੀ ਸੇਵਾ ਲੱਗੀ ਸੀ ਉੱਥੇ। ਅਤੇ ਆਪਾਂ ਸਰਹੰਦ ਸਟੇਸ਼ਨ ਤੋਂ ਤਕਰੀਬਨ ਛੇ ਕਿਲੋਮੀਟਰ ਆ ਗੁਰਦੁਆਰਾ ਸਾਹਿਬ ਸ਼੍ਰੀ ਫ਼ਤਹਿਗੜ੍ਹ ਸਾਹਿਬ, ਅਤੇ ਆਪਾਂ ਚੱਲ ਪਏ, ਹੌਲੀ ਹੌਲੀ ਤੁਰੇ ਗਏ। ਅਤੇ ਰਾਹ 'ਚ ਜਿੱਥੇ ਦੇਖੋ ਉੱਥੇ ਹੀ ਸਿੱਖਾਂ ਨੇ ਸ਼ਰਧਾ ਨਾਲ ਲੰਗਰ ਲਾਇਆ ਸੀ। ਛੇ ਕਿਲੋਮੀਟਰ ਵਿੱਚ ਕਿਲੋਮੀਟਰ ਦੇ ਵਿੱਚ ਵਿੱਚ ਤਕਰੀਬਨ ਵੀਹ ਤੋਂ ਪੰਜੀ ਲੰਗਰ ਲੱਗੇ ਸਨ ਉਸੇ ਸੜਕ 'ਤੇ। ਇੰਨੀ ਭਾਵਨਾਵਾਂ। ਅਤੇ ਇੱਥੇ ਇਸ ਵਾਰ ਤਕਰੀਬਨ ਵੀਹ ਤੋਂ ਪੱਚੀ ਲੱਖ ਦੇ ਕਰੀਬ ਜਿਹੜੀ ਸੰਗਤ ਉੱਥੇ ਸ਼ਹੀਦੀ ਦਿਹਾੜੇ ਮਨਾਉਣ ਪਹੁੰਚੀ। ਐਰਕੀ ਰਿਕਾਰਡ ਤੋੜ ਇਕੱਠ ਜਿਹੜਾ ਉਹ ਸੰਗਤ ਨੇ ਕੀਤਾ ਉੱਥੇ। ਨਹੀਂ ਤੇ ਇਹੋ ਜਿਹੇ ਲੋਕ ਵੀ ਸਾਡੇ ਕੌਮ 'ਚ ਕਹਿ ਸਕਦੇ ਹਾਂ ਹੈਗੇ ਆ ਕਿ ਜਿਹੜੇ ਚੰਦ ਪੈਸਿਆਂ ਖਾਤਰ ਜਾਂ ਕੁਝ ਕੁ ਦੁੱਖਾਂ ਕਰਕੇ ਜਾਂ ਸਵਿਫਟ ਗੱਡੀ ਕਰਕੇ ਆਪਣਾ ਜਿਹੜਾ ਧਰਮ ਛੱਡ ਦਿੰਦੇ ਆ, ਹੋਰ ਧਰਮ ਚੱਲ ਜਾਂਦੇ ਆ। ਚਲੋ ਰੱਬ ਰਾਖਾ ਉਹਨਾਂ ਦਾ ਵੀ, ਖੁਸ਼ ਰਹਿਣ। ਅਤੇ ਆਪਾਂ ਚੌਂਕ 'ਚੋਂ ਮੁੜ ਕੇ ਅਤੇ ਆਪਾਂ ਪਹਿਲਾਂ ਜਾਣਾ ਵਾ ਜੀ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ। ਆਪਾਂ ਉੱਧਰ ਨੂੰ ਚਾਲੇ ਪਾਲੇ ਅਤੇ ਸੰਗਤ ਦਾ ਬਹੁਤ ਹੀ ਇਕੱਠ ਦੇਖਣ ਨੂੰ ਮਿਲਿਆ। ਬਹੁਤ ਹੀ ਸ਼ਰਧਾ ਨਾਲ ਸੰਗਤ ਗਈ ਜਿਹੜੀ, ਕੋਈ ਹੁੱਲੜਬਾਜ਼ੀ ਨਹੀਂ ਕਿਸੇ ਨੇ ਕੀਤੀ। ਬੜੀ ਸ਼ਰਧਾ ਨਾਲ ਨਾਮ ਜਪਦੇ ਹੋਏ ਸਾਰੇ ਰਾਹ ਸੰਗਤ ਦਿਖਾਈ ਦਿੱਤੀ ਜਾਂਦੀ। ਅਤੇ ਹੁਣ ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ।
ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਦਾ ਇਤਿਹਾਸ ਇਹ ਆ ਕਿ ਉੱਥੇ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ ਦੀਵਾਨ ਬਾਬਾ ਟੋਡਰਮੱਲ ਜੀ ਵੱਲੋਂ। ਉਹਨਾਂ ਵੱਲੋਂ ਇਹ ਜਿਹੜੀ ਜਗ੍ਹਾ ਵਾ ਉਹ ਸੋਨੇ ਦੀਆਂ ਮੋਹਰਾਂ ਵਿਛਾ ਕੇ ਖਰੀਦੀ ਗਈ। ਉਸ ਟਾਈਮ 'ਤੇ ਉਹਨੇ ਸਾਰਾ ਆਪਣਾ ਘਰ ਬਾਰ, ਪੈਲੀ ਬੰਨਾ, ਜੋ ਵੀ ਕਾਰੋਬਾਰ ਸੀ ਉਹ ਸਾਰਾ ਵੇਚ ਕੇ ਅਤੇ ਮੋਹਰਾਂ ਮੋਹਰਾਂ ਦੇ ਕੇ ਅਤੇ ਫਿਰ ਇਹ ਜਗ੍ਹਾ ਖਰੀਦੀ ਅਤੇ ਉਹਨਾਂ ਦੀ ਬੜੀ ਤਗੜੀ ਕੁਰਬਾਨੀ ਆ, ਅੱਜ ਤੱਕ ਉਹਨਾਂ ਨੂੰ ਦੁਨੀਆ ਯਾਦ ਕਰਦੀ ਆ। ਅਤੇ ਇੱਥੇ ਜਿਹੜਾ ਸੰਗਤ ਇਸ਼ਨਾਨ ਵੀ, ਠੰਡ ਬਹੁਤ ਜ਼ਿਆਦਾ ਸੀ ਇੱਥੇ ਵੀ, ਕਿਉਂਕਿ ਸ਼ਹੀਦੀ ਦਿਹਾੜੇ ਚੱਲਣ ਡਏ ਆ ਅਤੇ ਠੰਡ ਹੋਣਾ ਤਾਂ ਲਾਜ਼ਮੀ ਆ। ਅਤੇ ਗੁਰੂ ਸਾਹਿਬ ਨੇ ਉੱਦਮ ਦਿੱਤਾ, ਇਸ਼ਨਾਨ ਪਾਣ ਕੀਤਾ ਅਤੇ ਇਸ਼ਨਾਨ ਪਾਣ ਕਰਨ ਤੋਂ ਬਾਅਦ ਆਪਾਂ ਚੱਲ ਗਏ ਜੀ ਮੱਥਾ ਟੇਕਣ, ਦਸਤਾਰ ਸਜਾ ਕੇ ਅਤੇ ਆਪਾਂ ਲੱਗ ਗਏ ਲਾਈਨ 'ਚ, ਕਿਉਂਕਿ ਜਿ ਜਿੰਨੇ ਵੀ ਗੁਰਦੁਆਰਾ ਸਾਹਿਬ ਸੀ ਨਾ ਉੱਥੇ ਫ਼ਤਹਿਗੜ੍ਹ ਸਾਹਿਬ ਵਿੱਚ, ਉਹਨਾਂ ਵਿੱਚ ਬਹੁਤ ਹੀ ਭਾਰੀ ਇਕੱਠ ਸੀ। ਬਹੁਤ ਹੀ ਸ਼ਰਧਾ ਨਾਲ ਸੰਗਤ ਨੇ ਜਿਹੜਾ ਦਰਸ਼ਨ ਦਿਦਾਰੇ ਕੀਤੇ ਅਤੇ ਆਪਾਂ ਇੱਥੋਂ ਮੱਥਾ ਟੇਕ ਕੇ ਅਤੇ ਫਿਰ ਆਪਾਂ ਤੁਰ ਪਏ ਜੀ ਗੁਰਦੁਆਰਾ ਸ੍ਰੀ ਫ਼ਤਹਿਗੜ੍ਹ ਸਾਹਿਬ ਨੂੰ। ਬਈ ਇੱਕ ਗੱਲ ਸੋਚਣ ਵਾਲੀ ਆ ਕਿ ਗੁਰੂ ਸਾਹਿਬ ਨੇ ਆਪਣਾ ਧਰਮ ਨਹੀਂ ਛੱਡਿਆ, ਆਪਣੇ ਧਰਮ ਨੂੰ ਬਚਾਉਣ ਦੀ ਖਾਤਰ ਸਾਰਾ ਪਰਿਵਾਰ ਵਾਰਤਾ, ਆਪਣਾ ਆਪ ਵਾਰਤਾ, ਪਿਤਾ ਵਾਰਤਾ। ਅਤੇ ਕੁਝ ਕੁ ਬੰਦੇ ਸਾਡੀ ਕੌਮ ਦੇ ਲਾ ਲਓ, ਸਾਡੀ ਕੌਮ ਦੇ ਤਾਂ ਬਹੁਤ ਆ, ਜਿਨ੍ਹਾਂ ਨੇ ਕਿ ਪੱਗਾਂ ਬੰਨੀਆਂ ਹੁੰਦੀਆਂ ਵਾ ਅਤੇ ਕਹਿੰਦੇ ਆ ਵੀ ਸਾਨੂੰ ਫਲਾਣੇ ਗੁਰੂ ਨੇ ਆਹ ਦੇ ਤਾ, ਢੀਂਗੜੇ ਗੁਰੂ ਨੇ ਆਹ ਦੇ ਤਾ। ਯਾਰ ਤੁਹਾਨੂੰ ਇਹ ਸੋਚਣਾ ਚਾਹੀਦਾ ਵੀ ਤੁਹਾਡੇ ਗੁਰੂ ਨੇ ਤੁਹਾਨੂੰ ਕਿੰਨਾ ਕੁਝ ਦਿੱਤਾ, ਤੁਹਾਡੇ ਲਈ ਆਪਣਾ ਸਾਰਾ ਪਰਿਵਾਰ ਵਾਰਤਾ। ਤੁਸੀਂ ਉਹਨੂੰ ਛੱਡ ਕੇ ਅਤੇ ਗੱਡੀਆਂ ਪਿੱਛੇ ਲਾ ਕੇ, ਪੈਸੇ ਪਿੱਛੇ ਲਾ ਕੇ ਅਤੇ ਧਰਮ ਛੱਡੀ ਜਾਂਦੇ ਜੇ। ਸ਼ਰਮ ਆਉਣੀ ਚਾਹੀਦੀ ਬੰਦਿਆਂ ਨੂੰ। ਚਲੋ ਫੇਰ ਫੇਰ ਵੀ ਕਹਿੰਦੇ ਹਾਂ ਖੁਸ਼ ਰਹਿਣ, ਕੋਈ ਚੱਕਰ ਨਹੀਂ, ਮੱਤ ਬੁੱਧ ਬਖਸ਼ੇ ਮਾਲਕ ਉਹਨਾਂ ਨੂੰ। ਅਤੇ ਆਪਾਂ ਚੱਲਦੇ ਚੱਲਦੇ ਜੀ ਸਾਨੂੰ ਰਾਤ ਹੋ ਗਈ, ਕਿਉਂਕਿ ਸਵੇਰ ਦੇ ਤੁਰੇ ਸੀ ਅਸੀਂ ਅਤੇ ਤਕਰੀਬਨ ਦੋ ਢਾਈ ਵਜੇ ਟ੍ਰੇਨ ਲੱਗੀ ਅਤੇ ਸਾਨੂੰ ਦਰਸ਼ਨ ਦਿਦਾਰੇ ਕਰਦਿਆਂ ਨੂੰ ਜਿਹੜੀਆਂ ਰਾਤ ਪੈ ਗਈ। ਅਤੇ ਬਾਅਦ ਵਿੱਚ ਜਿਹੜਾ ਵਾ ਗੁਰਦੁਆਰਾ ਸਾਹਿਬ ਫਿਰ ਅਸੀਂ ਸੋਚਿਆ ਵੀ ਸਵੇਰੇ ਮੱਥਾ ਟੇਕਾਂਗੇ ਹੁਣ ਅੰਮ੍ਰਿਤ ਵੇਲੇ। ਅਤੇ ਫਿਰ ਅਸੀਂ ਚੱਲ ਗਏ ਜੀ ਸਰਾਂ ਵੱਲ ਆਰਾਮ ਕਰਨ। ਅਤੇ ਸਰਾਂ ਦੇ ਵਿੱਚੋਂ ਜਿਹੜਾ ਵਾ ਸੰਗਤ ਦੇ ਬਹੁਤ ਜ਼ਿਆਦਾ ਸੰਗਤ ਸੀ, ਤਾਂ ਕਰਕੇ ਕਮਰੇ ਵੀ ਸਾਰੇ ਫੁੱਲ ਸੀ ਅਤੇ ਬਾਹਰ ਜਿਹੜੀ ਬਰਾਂਡਾ ਸੀ ਸਰਾਂ ਦੇ ਅਗਾੜੀ, ਉੱਥੇ ਵੀ ਸੰਗਤ ਦਾ ਬਹੁਤ ਭਾਰੀ ਇਕੱਠ ਸੀ। ਸਾਰੀ ਸਰਾਂ 'ਤੇ ਫਿਰ ਘੁੰਮ ਫਿਰ ਕੇ ਅਤੇ ਸਾਨੂੰ ਥੋੜ੍ਹੀ ਜਿਹੀ ਜਗ੍ਹਾ ਮਿਲ ਗਈ ਅਤੇ ਫਿਰ ਉੱਥੇ ਆਪਾਂ ਜਿਹੜਾ ਆਪਣੇ ਡੇਰੇ ਲਾ ਲਏ। ਪਹਿਲਾਂ ਅਸੀਂ ਰਜਾਈਆਂ ਲੈਣ ਲਈ ਲਾਈਨ 'ਚ ਲੱਗੇ, ਕਿਉਂਕਿ ਸਾਡੇ ਕੋਲ ਕੋਈ ਹੈਗਾ ਨਹੀਂ ਸੀ, ਕੰਬਲ ਰਜਾਈ ਨਹੀਂ ਹੈਗੀ, ਅਤੇ ਸ਼੍ਰੋਮਣੀ ਕਮੇਟੀ ਵੱਲੋਂ ਜਿਹੜਾ ਵਾ ਉਹ ਦਿੱਤੇ ਜਾਂਦੇ ਸੀ ਕੰਬਲ ਰਜਾਈਆਂ। ਥੋੜ੍ਹੇ ਬਹੁਤੇ ਪੈਸੇ ਸਿਕਿਉਰਿਟੀ ਤੌਰ 'ਤੇ ਰੱਖਦੇ, ਉਹ ਫੇਰ ਦੇ ਦਿੰਦੇ ਜਦੋਂ ਆਪਾਂ ਉਹਨਾਂ ਦੇ ਤਲਾਈਆਂ ਰਜਾਈਆਂ ਵਾਪਸ ਕਰਦੇ ਹਾਂ। ਅਤੇ ਰਜਾਈਆਂ ਲੈ ਕੇ ਆਪਾਂ ਅਤੇ ਚੱਲ ਪਏ ਜੀ ਆਪਾਂ ਮਤਲਬ ਸਰਾਂ ਆਪਣੀ ਵੱਲ। ਬਰਾਂਡੇ 'ਚ ਹੀ ਅਸੀਂ ਪੈ ਗਏ ਅਤੇ ਆਹ ਵਾ ਰਾਤ ਦਾ ਉੱਥੇ ਜੀ ਦ੍ਰਿਸ਼। ਸੰਗਤ ਕੋਈ ਟਰਾਲੀਆਂ 'ਚ ਬੈਠੀ, ਕੋਈ ਟਰਾਲੀਆਂ ਥੱਲੇ ਬੈਠੀ ਹੈ, ਕੋਈ ਸਰਾਂ ਦੇ ਕਮਰਿਆਂ 'ਚ, ਕੋਈ ਬਰਾਂਡਿਆਂ 'ਚ। ਅਤੇ ਉਹ ਆ ਜੀ ਠੰਡਾ ਬੁਰਜ। ਠੰਡੇ ਬੁਰਜ ਦੇ ਬਿਲਕੁਲ ਸਾਈਡ 'ਤੇ ਅਸੀਂ ਜਿਹੜਾ ਵਾ ਆਰਾਮ ਕੀਤਾ।
ਅਤੇ ਬਹੁਤ ਜ਼ਿਆਦਾ ਠੰਡ ਸੀ। ਧੰਨ ਮਾਤਾ ਜਿਹੜੇ ਠੰਡੀ ਹਵਾ 'ਚ ਉੱਥੇ ਬੈਠੇ ਰਹੇ ਪੋਤਿਆਂ ਨੂੰ ਲੈ ਕੇ, ਸਾਨੂੰ ਰਜਾਈਆਂ 'ਚ ਵੀ ਠੰਡ ਲੱਗੀ ਜਾਂਦੀ ਸੀ। ਗੱਲ ਤਾਂ ਉਹ ਆ ਵੀ ਭਾਈ ਅਸੀਂ ਤਾਂ ਉਹਨਾਂ ਦੇ ਚਰਨਾਂ ਦੀ ਧੂੜ ਦੇ ਬਰਾਬਰ ਵੀ ਨਹੀਂ। ਅਤੇ ਮਾੜੀ ਮਾੜੀ ਜਿਹੜੀ ਆ ਉਹ ਬਰਸਾਤ ਹੋਣੀ ਸ਼ੁਰੂ ਹੋ ਗਈ ਸੀ, ਅਤੇ ਪਹਿਲਾਂ ਨਹੀਂ ਸੀ ਆਉਣ ਡਈ, ਹੁਣ ਸ਼ੁਰੂ ਹੋਈ ਬਰਸਾਤ। ਪਹਿਲਾਂ ਸ਼ਾਇਦ ਇੱਕ ਦਿਨ ਪਹਿਲਾਂ ਉੱਥੇ ਹੋ ਗਈ ਬਰਸਾਤ, ਜਿੱਦਣ ਅਸੀਂ ਗਏ ਉੱਧਰ ਰਾਤ ਨੂੰ ਬਰਸਾਤ ਸਟਾਰਟ ਹੋਈ ਆ। ਅਤੇ ਮੋਰਨਿੰਗ ਜਿਹੜਾ ਉੱਠ ਕੇ ਫਿਰ ਅਸੀਂ ਚਾਹ ਪਾਣੀ ਛਕਿਆ, ਦਸਤਾਰਾਂ ਸਜਾ ਕੇ ਅਸੀਂ, ਅਤੇ ਫਿਰ ਅਸੀਂ ਚੱਲ ਗਏ ਜੀ ਮੱਥਾ ਟੇਕਣ ਲਈ। ਦਸਤਾਰਾਂ ਵੀ ਲਾਈਨ 'ਚ ਲਾ ਕੇ ਸਜਾਉਣੀਆਂ ਪੈਣ ਡੀਆਂ ਸੀ, ਕਿਉਂਕਿ ਸ਼ੀਸ਼ੇ ਸ਼ੀਸ਼ੇ ਤਾਂ ਹੈਗੇ ਤਾਂ ਬਹੁਤ ਸੀ, ਪਰ ਸੰਗਤ ਉਹ ਤੋਂ ਵੀ ਜ਼ਿਆਦਾ ਸੀ। ਅਤੇ ਚਲੋ ਜਦੋਂ ਸਾਡੀ ਵਾਰੀ ਆਈ ਦਸਤਾਰਾਂ ਸਜਾ ਕੇ, ਹੋਰ ਵੀ ਜਿਹੜੇ ਸਿੰਘ ਸੀ ਉਹ ਬੜੇ ਦਸਤਾਰਾਂ ਸਜਾ ਰਹੇ ਸੀ, ਦੂਰੋਂ ਦੂਰੋਂ ਸੰਗਤ ਆਈ ਸੀ। ਇੱਕ ਬਾਬੇ ਨੂੰ ਪੁੱਛਿਆ ਮੈਂ ਵੀ ਉਹ ਤੁਸੀਂ ਕਿੱਥੋਂ, ਅਤੇ ਉੱਧਰੋਂ ਮਹਾਰਾਸ਼ਟਰ ਸਾਈਡ ਤੋਂ ਲੈ ਕੇ ਆਏ ਸੰਗਤ ਉਹ ਟਰਾਲੀ 'ਤੇ। ਅਤੇ ਚਲੋ ਜੀ ਆਪਾਂ ਫਿਰ ਚੱਲ ਪਏ ਗੁਰਦੁਆਰਾ ਸਾਹਿਬ ਨੂੰ ਮੱਥਾ ਟੇਕਣ ਲਈ। ਅਤੇ ਬਾਰਿਸ਼ ਜਿਹੜੀ ਉਹ ਹੋਈ ਜਾਣ ਡਈ, ਲਗਾਤਾਰ ਹੀ ਬਾਰਿਸ਼ ਹੋਈ ਜਾਣ ਡਈ, ਕਿਉਂਕਿ ਇਹ ਛੋਟਾ ਮੋਟਾ ਦਿਨ ਨਹੀਂ ਆ ਕੋਈ, ਰੱਬ ਵੀ ਵੈਰਾਗ ਕਰਨ ਡਿਆ ਵਾ ਇਸ ਦਿਨ ਲਈ। ਆਪਾਂ ਚੱਲ ਪਏ ਜੀ ਹੁਣ ਗੁਰਦੁਆਰਾ ਸਾਹਿਬ। ਪਹਿਲਾਂ ਅਸੀਂ ਦੀਵਾਨ ਟੋਡਰਮੱਲ ਜੀ ਦੀ ਹਵੇਲੀ ਜਾਵਾਂਗੇ, ਕਿਉਂਕਿ ਫਿਰ ਅਸੀਂ ਜਿਹੜਾ ਵਾ ਖੁੱਲ੍ਹੇ ਦਰਸ਼ਨ ਕਰਾਂਗੇ। ਅਤੇ ਹੁਣ ਆਪਾਂ ਚੱਲ ਪਏ ਜੀ ਦੀਵਾਨ ਟੋਡਰਮੱਲ ਜੀ ਦੀ ਹਵੇਲੀ ਨੂੰ। ਇੱਥੇ ਨਗਰ ਕੀਰਤਨ ਵੀ ਦੀ ਜਿਹੜਾ ਬਹੁਤ ਭਾਰੀ ਇਕੱਠ ਨਗਰ ਕੀਰਤਨ ਦੇ ਨਾਲ, ਨਗਰ ਕੀਰਤਨ ਪਾਲਕੀ ਸਾਹਿਬ ਖੜ੍ਹੀ ਆ ਅਤੇ ਸੰਗਤ ਜਿਹੜੀ ਨਾਲ ਜਾਊਗੀ। ਹੁਣ ਇਹ ਜਾਣਾ ਵਾ ਜੀ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਤੱਕ ਨਗਰ ਕੀਰਤਨ। ਅਤੇ ਆਪਾਂ ਚੱਲ ਪਏ ਜੀ ਦੀਵਾਨ ਟੋਡਰਮੱਲ ਜੀ ਦੀ ਹਵੇਲੀ ਦੇਖਣ, ਜਿਨ੍ਹਾਂ ਨੇ ਕਿ ਧੰਨ ਧੰਨ ਮਾਤਾ ਸਾਹਿਬ ਕੌਰ ਅਤੇ ਛੋਟੇ ਸਾਹਿਬਜ਼ਾਦਿਆਂ ਦੇ ਅੰਤਿਮ ਸੰਸਕਾਰ ਲਈ ਆਪਣਾ ਸਾਰਾ ਕਾਰੋਬਾਰ, ਆਪਣਾ ਘਰ ਬਾਰ, ਆਪਣਾ ਪਰਿਵਾਰ ਜਿਹੜਾ ਉਹ ਦਾਅ 'ਤੇ ਲਾ ਤਾ। ਅਤੇ ਉਹਨਾਂ ਨੇ ਆਪਣਾ ਘਰ ਬਾਰ ਵੇਚ ਕੇ, ਮੋਹਰਾਂ ਖਰੀਦ ਕੇ, ਮੋਹਰਾਂ ਉਹਨਾਂ ਨੂੰ ਦੇ ਕੇ ਜਿਹੜਾ ਥਾਂ ਲਿਆ ਅਤੇ ਉੱਥੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ। ਆਹ ਦੇਖ ਲਓ ਵੀ ਸੰਗਤ, ਇੰਨੀ ਜ਼ਿਆਦਾ ਸੰਗਤ ਸੀ ਕਿ ਅਸੀਂ ਆਪਣੇ ਬੰਦਿਆਂ ਨਾਲੋਂ ਚਾਰ ਪੰਜ ਵਾਰੀ ਅਲੱਗ ਹੋ ਗਏ। ਫੋਨ ਕਰ ਕਰ ਅਸੀਂ ਲੱਭਦੇ ਰਹੇ ਇੱਕ ਦੂਜੇ ਨੂੰ, ਇੰਨੀ ਜ਼ਿਆਦਾ ਸੰਗਤ ਸੀ ਐਰਕੀ। ਚਲੋ ਰੱਬ ਮਿਹਰ ਰੱਖੇ, ਇੱਦਾਂ ਹੀ ਸੰਗਤ ਹੁੰਦੀ ਰਹੇ, ਇਕੱਠ ਸੰਗਤ ਦੇ ਦਿਲ 'ਚ ਭਾਵਨਾ ਜਿਹੜੀ ਹੁੰਦੀ ਰਹੇ, ਹੁੱਲੜਬਾਜੀ ਤੋਂ ਬਿਨਾਂ ਇੱਦਾਂ ਮੇਲੇ ਮਨਾਉਂਦੇ ਰਹਿਣ। ਅਤੇ ਚਲੋ ਜੀ ਆਪਾਂ ਆ ਗਏ ਜੀ ਇੱਥੇ ਗੁਰਦੁਆਰਾ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਗੁਰਦੁਆਰਾ ਹੈ। ਬਾਬਾ ਮੋਤੀ ਰਾਮ ਜੀ ਮਹਿਰਾ, ਜਿਨ੍ਹਾਂ ਨੇ ਇੱਕ ਠੰਡੇ ਬੁਰਜ 'ਤੇ ਬੈਠੇ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ ਨੂੰ ਦੁੱਧ ਪਿਲਾਉਣ ਦੀ ਸੇਵਾ ਕੀਤੀ। ਇੱਥੇ ਉਹਨਾਂ ਦੇ ਜਿਹੜੇ ਉਹ ਪਵਿੱਤਰ ਗਲਾਸ ਵੀ ਪਏ ਜਿਨ੍ਹਾਂ 'ਚ ਮਾਤਾ ਜੀ ਨੇ ਦੁੱਧ ਪੀਤਾ। ਤੁਹਾਨੂੰ ਦਰਸ਼ਨ ਕਰਾਉਣੇ ਆ ਗਲਾਸਾਂ ਦੇ। ਅਤੇ ਬੜੀ ਤਗੜੀ ਸੇਵਾ ਲਈ ਬਾਬਾ ਮੋਤੀ ਰਾਮ ਜੀ ਮਹਿਰਾ ਨੇ। ਅਤੇ ਇੱਥੇ ਜਿਹੜਾ ਭੋਰਾ ਸਾਹਿਬ ਹੈ ਥੱਲੜੇ ਬੰਨੇ, ਉੱਥੇ ਗਲਾਸ ਰੱਖੇ ਗਏ ਆ। ਆਵੇ ਤੁਹਾਨੂੰ ਦਿਖਾਉਣੇ ਗਲਾਸ, ਉਸ ਟਾਈਮ ਦੇ ਗਲਾਸ ਜਿਨ੍ਹਾਂ 'ਚ ਮਾਤਾ ਜੀ, ਮਾਤਾ ਗੁਜਰ ਕੌਰ ਜੀ ਦੇ ਛੋਟੇ ਸਾਹਿਬਜ਼ਾਦਿਆਂ ਨੇ ਦੁੱਧ ਪੀਤਾ ਸੀ। ਆਹ ਵਾ ਜੀ ਉਹ ਗਲਾਸ।
ਇਹ ਜਿਹੜਾ ਸ਼੍ਰੋਮਣੀ ਕਮੇਟੀ ਨੇ ਸਾਂਭ ਕੇ ਰੱਖਿਆ, ਬੜੀ ਵਧੀਆ ਗੱਲ ਆ। ਅਤੇ ਬਾਰਿਸ਼ ਕਾਰਨ ਜਿਹੜਾ ਜੋੜੇ ਸਾਡੇ ਭਿੱਜ ਚੁੱਕੇ ਸੀ ਅਤੇ ਫਿਰ ਗਿੱਲੇ ਅਸੀਂ ਪਾ ਕੇ ਅਤੇ ਫਿਰ ਦਰਸ਼ਨ ਦੀਦਾਰੇ ਕਰਨ ਨੂੰ ਚੱਲ ਪਏ। ਉਹ ਜੀ ਗੁਰਦੁਆਰਾ ਸ੍ਰੀ ਫ਼ਤਹਿਗੜ੍ਹ ਸਾਹਿਬ। ਆਹ ਫਾਟਕ ਵਾਲੀ ਲਾਈਨ ਹੈ, ਇੱਥੇ ਬਹੁਤ ਜ਼ਿਆਦਾ ਸੰਗਤ ਉੱਧਰ ਨੂੰ ਜਾ ਰਹੀ ਸੀ ਹਵੇਲੀ ਵੱਲ ਨੂੰ। ਅਤੇ ਆਪਾਂ ਫਿਰ ਜਿਹੜਾ ਵਾ ਆਹ ਲਾਈਨ ਦੇ ਉੱਪਰ ਉੱਪਰ ਚੱਲ ਕੇ ਅਤੇ ਉੱਧਰ ਨੂੰ ਚੱਲ ਪਏ ਆਪਾਂ। ਇੱਥੇ ਵੀ ਸੰਗਤ ਬਹੁਤ ਜ਼ਿਆਦਾ ਸੀ, ਪਰ ਉੱਥੋਂ ਸੜਕ ਨਾਲੋਂ ਘੱਟ ਸੀ। ਅਤੇ ਚਲੋ ਜੀ ਆਪਾਂ ਫਿਰ ਆਪਣੇ ਸਾਥੀਆਂ ਨਾਲ ਚੱਲ ਪਏ ਜੀ ਦੀਵਾਨ ਬਾਬਾ ਟੋਡਰ ਮੱਲ ਜੀ ਦੀ ਹਵੇਲੀ ਦੇਖਣ। ਮੈਂ ਪਹਿਲੀ ਵਾਰ ਦੇਖਣੀ ਹਵੇਲੀ ਫ਼ਤਹਿਗੜ੍ਹ ਸਾਹਿਬ। ਮੈਂ ਪਹਿਲਾਂ ਵੀ ਆਇਆ ਸੀ ਇੱਕ ਵਾਰੀ, ਪਰ ਮੈਂ ਉਦੋਂ ਹਵੇਲੀ ਨਹੀਂ ਦੇਖ ਸਕਿਆ, ਕਿਉਂਕਿ ਉਦੋਂ ਫਿਰ ਪਲਾਨ ਜਲਦੀ ਦਾ ਬਣ ਗਿਆ ਘਰ ਜਾਣ ਦਾ। ਐਤਕੀ ਅਸੀਂ ਫਿਰ ਪੂਰੇ ਦਿਨ ਘਰੇ ਕਹਿ ਕੇ ਆਏ ਵੀ ਅਸੀਂ ਦਿਨ ਲਾ ਕੇ ਆਵਾਂਗੇ, ਉੱਥੇ ਦਰਸ਼ਨ ਕਰਕੇ ਆਵਾਂਗੇ। ਅਤੇ ਦਰਸ਼ਨ ਵੀ ਬਾਬਾ ਜੀ ਦੀ ਕਿਰਪਾ ਨਾਲ ਬਹੁਤ ਵਧੀਆ ਹੋਏ, ਖੁੱਲ੍ਹੇ ਦਰਸ਼ਨ ਹੋਏ ਸਾਨੂੰ। ਜਿੰਨੇ ਵੀ ਗੁਰਦੁਆਰਾ ਸਾਹਿਬ ਸੀ ਸਾਰਿਆਂ 'ਚ ਮੱਥਾ ਟੇਕ ਕੇ ਆਏ। ਜਿੰਨੀਆਂ ਵੀ ਉੱਥੇ ਪੁਰਾਤਨ ਇਮਾਰਤਾਂ ਸੀ ਸਾਰੀਆਂ ਦੇ ਦਰਸ਼ਨ ਕਰਕੇ ਆਏ ਆਪਾਂ। ਬਾਬਾ ਦੀਵਾਨ ਟੋਡਰ ਮੱਲ ਜੀ ਦੀ ਹਵੇਲੀ ਤੋਂ ਇਲਾਵਾ ਵੀ ਇੱਥੇ ਹੋਰ ਬਹੁਤ ਪੁਰਾਣੀਆਂ ਇਤਿਹਾਸਕ ਇਮਾਰਤਾਂ ਹੈਗੀਆਂ, ਜਿਨ੍ਹਾਂ ਨੂੰ ਕਿ ਕਮੇਟੀ ਵੱਲੋਂ ਸਾਂਭ ਕੇ ਰੱਖਿਆ ਗਿਆ। ਐਵੇਂ ਖੇਤਾਂ, ਕਿਉਂਕਿ ਉੱਧਰ ਦੀ ਰਾਹ ਨਹੀਂ ਹੈਗਾ, ਖੇਤਾਂ ਥਾਣੀ ਜਾਣਾ ਪਿਆ ਅਤੇ ਮੀਂਹ ਦੇ ਕਾਰਨ ਚਿੱਕੜ ਵੀ ਜਿਹੜਾ ਹੈਗਾ ਸੀ ਮਾੜਾ ਮਾੜਾ, ਅਤੇ ਸਾਰੀ ਸੰਗਤ ਕੋਈ ਆਉਣ ਡਈ ਸੀ ਉੱਧਰੋਂ ਦਰਸ਼ਨ ਕਰਕੇ ਅਤੇ ਬਹੁਤੇ ਜਾਣ ਡਿਆ ਸੀ। ਅਤੇ ਜਿੱਧਰ ਵੀ ਦੇਖੋ ਪਿੰਡ ਦੇ ਵਿੱਚ ਵੀ ਟਰਾਲੀਆਂ ਲੱਗੀਆਂ ਸੀ, ਉੱਥੇ ਸ਼ਹਿਰ 'ਚ ਤਾਂ ਲੱਗਣੀਆਂ ਲੱਗਣੀਆਂ, ਪਿੰਡਾਂ ਤੱਕ ਟਰਾਲੀਆਂ ਲੱਗੀਆਂ, ਜਿਹੜੀ ਇੰਨੀ ਜ਼ਿਆਦਾ ਸੰਗਤ ਆਈ। ਅਤੇ ਆਪਾਂ ਵੀ ਚੱਲ ਪਏ ਜੀ ਫਿਰ, ਥੋੜ੍ਹੀ ਰਹਿ ਗਈ ਹਵੇਲੀ ਇੱਥੋਂ ਦੀਵਾਨ ਟੋਡਰ ਮੱਲ ਜੀ ਦੀ। ਆਹ ਸੜਕ ਪਾਰ ਕਰਕੇ ਦੇ ਅਗਲੇ ਬੰਨੇ ਹਵੇਲੀ ਆ। ਆਹ ਲਓ ਜੀ ਹਵੇਲੀ ਆ ਗਏ ਆਪਾਂ। ਅਤੇ ਇੱਥੇ ਜਿਹੜਾ ਪਿਛਲੀ ਵਾਰ ਕਹਿੰਦੇ ਸੀ ਅੰਦਰ ਜਾਣ ਦੇ ਦਰਸ਼ਨ, ਪਰ ਕੁਝ ਕੁ ਮੰਡੀਰ ਖਾਨੇ ਨੇ ਉੱਥੇ ਮਤਲਬ ਕਿ ਉੱਪਰ ਚੜ੍ਹ ਚੜ੍ਹ ਫੋਟੋਆਂ ਖਿਚਾਈਆਂ ਸੀ ਹਵੇਲੀ ਦੇ ਉੱਤੇ ਚੜ੍ਹਦੇ ਸੀ ਨੰਗੇ ਸਿਰ। ਅਤੇ ਫਿਰ ਉਹਨਾਂ ਨੇ ਐਰਕੀ ਜਿਹੜਾ ਪ੍ਰਬੰਧਕ ਕਮੇਟੀ ਨੇ ਉਹ ਬੰਦ ਕਰਤਾ ਅੱਗੇ ਜਾਣਾ। ਉਹਨਾਂ ਜਿਹੜੇ ਬਾਂਸ ਲਾ ਤੇ ਉੱਥੇ ਵੀ ਅੱਗੇ ਨਾ ਕੋਈ ਜਾਵੇ, ਬਾਹਰੋਂ ਬਾਹਰੋਂ ਦਰਸ਼ਨ ਕਰੇ। ਇਹ ਕੁਝ ਕੁ ਜਿਹੜੇ ਸ਼ਰਾਰਤੀ ਅਨਸਰ ਹੁੰਦੇ, ਉਹਨਾਂ ਦੀ ਵਜ੍ਹਾ ਨਾਲ ਬਾਕੀ ਸੰਗਤ ਨੂੰ ਵੀ ਪਰੇਸ਼ਾਨੀਆਂ ਦਾ ਸਾਹਮਣਾ ਜਿਹੜਾ ਕਰਨਾ ਪੈਂਦਾ। ਆਹ ਬਾਂਸ ਲਾਏ ਅੱਜ ਵੀ ਅੱਗੇ ਨਾ ਜਾਵੇ, ਇੱਥੋਂ ਤੱਕ ਜਿਹੜਾ ਹੱਦ ਆ ਹੁਣ। ਅਤੇ ਦੀਵਾਨ ਟੋਡਰ ਮੱਲ ਜੀ ਦੀ ਹਵੇਲੀ ਜਿਹੜੀ ਆ ਉਹ ਪਹਿਲੋਂ ਨਾਲੋਂ ਕਾਫੀ ਜਿਹੜਾ ਉਹ ਮਤਲਬ ਕਿ ਕਹਿ ਸਕਦੇ ਹਾਂ ਆਪਾਂ ਆਪਾਂ ਅੱਧੀ ਰਹਿ ਗਈ ਆ। ਇਹਨੂੰ ਜਿਹੜਾ ਵਾ ਸੰਪੂਰਨ ਇਹਦਾ ਕੰਮ ਵੀ ਕਹਿੰਦੇ ਆ ਵੀ ਕਰਾਉਣਾ ਵਾ, ਮਤਲਬ ਕਿ ਇਹ ਜਿਹੜੀ ਇਸ ਤਰ੍ਹਾਂ ਹੀ ਰਹੂਗੀ, ਜਿੰਨੀ ਬਚੀ ਹੈ ਇਹਦਾ ਥੋੜ੍ਹਾ ਕੰਮ ਕਰਾਉਣਾ ਸ਼੍ਰੋਮਣੀ ਕਮੇਟੀ ਨੇ। ਅਤੇ ਦੀਵਾਨ ਟੋਡਰ ਮੱਲ ਜੀ ਦਾ ਵੀ ਬੜਾ ਤਗੜਾ ਸਿਦਕ ਉਸ ਟਾਈਮ 'ਤੇ, ਮਤਲਬ ਕਿ ਉਹ ਬੜੇ ਕਹਿੰਦੇ ਵੀ ਪੈਸੇ ਵਾਲੇ ਬੰਦੇ ਸੀ, ਤਾਂ ਹੀ ਉਹਨਾਂ ਨੇ ਵੀ ਆਪਣਾ ਸਾਰਾ ਕਾਰੋਬਾਰ ਵੇਚ ਕੇ ਅਤੇ ਉਨੀ ਜਗ੍ਹਾ ਖਰੀਦੀ। ਅਤੇ ਹੁਣ ਆਪਾਂ ਚੱਲ ਪਏ ਜੀ ਇੱਕ ਹੋਰ ਪੁਰਾਣੀ ਇਤਿਹਾਸਿਕ ਇਮਾਰਤ ਆ ਇੱਥੇ, ਉਹ ਦੇਖਣ ਜੀ ਆਪਾਂ। ਫਿਰ ਥੋੜ੍ਹਾ ਵਾਪਸੀ ਜਾਣਾ ਵਾ, ਪਿੱਛੇ ਜਾਣਾ ਸਾਈਡ 'ਤੇ। ਅਤੇ ਆਹ ਵਾ ਜੀ ਉਹ ਇਮਾਰਤ ਫਾਟਕ ਲਾਗੇ।
ਇੱਥੋਂ ਦਾ ਇਤਿਹਾਸ ਤੇ ਮੇਰੇ ਤੋਂ ਪੜ੍ਹਿਆ ਨਹੀਂ ਗਿਆ ਕੀ ਆ, ਕਿਉਂਕਿ ਬਾਰਿਸ਼ ਜਿਹੜੀ ਹੋਈ ਜਾਂਦੀ ਸੀ ਅਤੇ ਇੱਥੇ ਖਲੋਣ ਨੂੰ ਜਗ੍ਹਾ ਨਹੀਂ ਸੀ ਹੈਗੀ, ਲਗਾਤਾਰ ਬਾਰਿਸ਼ ਹੋਈ ਜਾਂਦੀ ਸੀ। ਅਤੇ ਇਹ ਜਿਸ ਤਰ੍ਹਾਂ ਕੋਈ ਮਕਬਰੇ ਟਾਈਪ ਆ ਉਸ ਟਾਈਮ ਦਾ। ਇੱਕ ਮੱਕਾ ਵੀ ਹੈਗਾ ਵਾ ਗੁਰਦੁਆਰਾ ਸਾਹਿਬ ਫ਼ਤਹਿਗੜ੍ਹ ਸਾਹਿਬ ਦੇ ਲਾਗੇ, ਲੇਕਿਨ ਉਹਦੇ ਨਾਲ ਕੋਈ ਆਪਣਾ ਇਤਿਹਾਸਕ ਸੰਬੰਧ ਨਹੀਂ ਹੈਗਾ। ਅਤੇ ਇਹਦੇ ਚਲੋ ਅੰਦਰ ਦਾ ਆਪਾਂ ਦ੍ਰਿਸ਼ ਦੇਖਦੇ ਹਾਂ। ਮੈਂ ਪਹਿਲੀ ਵਾਰ ਦਾ ਆਇਆ ਵਾਂ। ਦੀਵਾਨ ਬਾਬਾ ਟੋਡਰ ਮੱਲ ਜੀ ਦੀ ਹਵੇਲੀ ਮੈਂ ਪਹਿਲੀ ਵਾਰ ਦੇਖੀ ਅਤੇ ਆਹ ਜਿਹੜੀ ਪੁਰਾਤਨ ਇਮਾਰਤ ਆ ਇਹ ਵੀ ਮੈਂ ਪਹਿਲੀ ਵਾਰ ਦੇਖੀ, ਕਿਉਂਕਿ ਜਿਹੜੇ ਨਾਲ ਮੁੰਡੇ ਸੀ ਉਹ ਮੈਨੂੰ ਆਂਦੇ ਸੀ ਵੀ ਆਪਾਂ ਐਤਕੀ ਸਾਰਾ ਜਿਹੜਾ ਵਾ ਦਰਸ਼ਨ ਕਰਕੇ ਜਾਣੇ ਆ। ਅਤੇ ਇਹ ਜਿਹੜੀ ਹਵੇਲੀ ਆ ਇਹ ਵੀ ਉਸ ਟਾਈਮ ਜਿਹੜੇ ਆ ਉਸ ਟਾਈਮ ਦੇ ਤਕਨੀਕ ਨਾਲ ਬਣਾਈ ਗਈ ਆ, ਪਰ ਜਿਹੜਾ ਵਾ ਕਿ ਇਸ ਚੀਜ਼ਾਂ ਦੀ ਸਾਂਭ ਸੰਭਾਲ ਵਿੱਚ ਕਿਤੇ ਨਾ ਕਿਤੇ ਕਮੀ ਕਈਆਂ ਚੀਜ਼ਾਂ 'ਚ ਰਹਿ ਜਾਂਦੀ ਆ। ਹੁਣ ਜਿਹੜਾ ਮੀਂਹ ਦੇ ਕਾਰਨ ਇਹਦੇ ਇੱਕ ਸਾਈਡ ਤੋਂ ਜਿਹੜਾ ਉਹ ਛੱਤ ਜਿਹੀ ਖਰਾਬ ਹੋਈ ਆ। ਆਹ ਵਾ ਜੀ ਅੰਦਰ ਦਾ ਦ੍ਰਿਸ਼ ਇਹਦਾ, ਕੋਈ ਲਾਈਟ ਨਹੀਂ ਹੈਗੀ। ਅਤੇ ਮਤਲਬ ਕਿ ਇਹ ਚੀਜ਼ਾਂ ਜਿਹੜੀਆਂ ਪੁਰਾਤਨ ਆ ਜੇ ਸਾਂਭ ਕੇ ਰੱਖੀਆਂ ਵਾ ਤਾਂ ਇਹਨਾਂ ਦੀ ਚੰਗੀ ਤਰ੍ਹਾਂ ਆਪਾਂ ਸਾਂਭ ਸੰਭਾਲ ਹੋਰ ਕਰੀਏ, ਤਾਂ ਕਿ ਜਿਹੜੀਆਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਵਾ ਉਹਨਾਂ ਨੂੰ ਵੀ ਪਤਾ ਲੱਗੇ ਕਿ ਸਾਡਾ ਇਤਿਹਾਸ ਕੀ ਸੀ। ਅਤੇ ਚਲੋ ਜੀ ਆਪਾਂ ਫਿਰ ਇੱਥੋਂ ਅੱਗੇ ਆਪਾਂ ਚੱਲ ਪਏ ਜੀ ਗੁਰਦੁਆਰਾ ਸਾਹਿਬ ਨੂੰ। ਅਸੀਂ ਪੂਰੀ ਤਰ੍ਹਾਂ ਭਿੱਜ ਚੁੱਕੇ ਸੀ ਜੀ, ਸਾਡਾ ਪਰਨਾ ਵੀ, ਵਾਲ ਵੀ, ਜੈਕਟਾਂ ਵੀ, ਅਤੇ ਠੰਡ ਬਹੁਤ ਜ਼ਿਆਦਾ ਲੱਗਣ ਡਈ ਸੀ। ਅਤੇ ਆਹ ਵਾ ਜੀ ਬਾਜ਼ਾਰ, ਘੇਰੇ ਪਾਸੇ ਬਾਜ਼ਾਰ ਲੱਗੇ ਆ ਅਤੇ ਸੰਗਤ ਜਿਹੜੀ ਆ ਆਹ ਪ੍ਰਸ਼ਾਦਾ ਲੰਗਰ ਪਾਣੀ ਜਿਹੜਾ ਟੈਂਟ ਲੱਗੇ ਆ। ਅਤੇ ਆਪਾਂ ਹੁਣ ਜੀ ਚੱਲੇ ਆ, ਕਿਉਂਕਿ ਬਾਰਾਂ ਇੱਕ ਦਾ ਟਾਈਮ ਫੇਰ ਹੋ ਗਿਆ ਅਗਲੇ ਦਿਨ ਵੀ, ਅਤੇ ਬਾਰਿਸ਼ ਰੁਕਣ ਦਾ ਨਾਮ ਨਹੀਂ ਲੈ ਰਹੀ। ਅਤੇ ਆਪਾਂ ਹੁਣ ਗੁਰਦੁਆਰਾ ਸ਼੍ਰੀ ਫ਼ਤਹਿਗੜ੍ਹ ਸਾਹਿਬ, ਜਿੱਥੇ ਕਿ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਿਆ ਗਿਆ ਸੀ, ਉੱਥੋਂ ਦੇ ਦਰਸ਼ਨ ਕਰਾਉਣੇ ਤੁਹਾਨੂੰ। ਉੱਥੇ ਜਿਹੜਾ ਉਹ ਕੰਧ ਜਿਨ੍ਹਾਂ 'ਚ ਨੀਹਾਂ 'ਚ ਚਿਣਿਆ ਗਿਆ, ਉਹ ਜਗ੍ਹਾ ਹਾਲੇ ਵੀ ਹੈਗੀ ਆ ਉੱਥੇ। ਭੋਰਾ ਸਾਹਿਬ ਥੱਲੜੇ ਬੰਨੇ ਗੁਰਦੁਆਰਾ ਸਾਹਿਬ ਦੇ ਮਹਾਰਾਜ ਦੀ ਪਾਲਕੀ ਜਿੱਥੇ ਹੁੰਦੀ ਆ, ਥੱਲੜੇ ਬੰਨੇ ਭੋਰਾ ਸਾਹਿਬ ਆ, ਉੱਥੇ ਜਿਹੜਾ ਵਾ ਉਹ ਕੰਧ ਹੈਗੀ ਆ ਹਾਲੇ, ਉਹ ਜਗ੍ਹਾ ਹੈਗੀ ਆ। ਅਤੇ ਜਿਸ ਤਰ੍ਹਾਂ ਆਪਾਂ ਕਹਿ ਦਈਏ ਵੀ ਹਰਿਮੰਦਰ ਸਾਹਿਬ ਲਾਈਨ ਲੱਗਦੀ ਆ ਨਾ, ਜਦੋਂ ਉੱਥੇ ਕੋਈ ਪ੍ਰੋਗਰਾਮ ਹੁੰਦਾ ਬਹੁਤ ਜ਼ਿਆਦਾ ਵੱਡੀ ਲਾਈਨ ਲੱਗਦੀ, ਉੱਦਾਂ ਹੀ ਇੱਥੇ ਲਾਈਨ ਲੱਗੀ ਸੀ। ਤਕਰੀਬਨ ਦੋ ਘੰਟੇ ਲਾਈਨ 'ਚ ਲੱਗਣਾ ਪਿਆ। ਦੋ ਘੰਟਿਆਂ ਤੋਂ ਬਾਅਦ ਜਿਹੜੀ ਆ ਉਹ ਵਾਰੀ ਆਈ ਸਾਡੀ। ਅਤੇ ਇੱਥੇ ਜੋੜੇ ਜੋੜਾ ਘਰ ਜਿਹੜਾ ਵਾ ਉਹ ਬਹੁਤ ਤਗੜਾ ਜੋੜਾ ਘਰ ਸੀ, ਪਰ ਤਾਂ ਵੀ ਉੱਥੇ ਜਿਹੜਾ ਜੋੜੇ ਮਤਲਬ ਕਿ ਜੋੜਿਆਂ ਨਾਲ ਫੁੱਲ ਹੋ ਗਿਆ ਸੀ।
ਅਤੇ ਜੋੜੇ ਜਿਹੜੇ ਅਸੀਂ ਫਿਰ ਉਹ ਬਾਹਰ ਉਤਾਰੇ। ਆਹ ਵਾ ਜੀ ਗੁਰਦੁਆਰਾ ਸਾਹਿਬ ਦਾ ਦ੍ਰਿਸ਼। ਬਾਰਿਸ਼ ਕਾਰਨ ਜਿਹੜਾ ਵਾ ਮੌਸਮ ਤਾਂ ਚਲੋ ਸਹੀ ਹੋ ਗਿਆ, ਪਰ ਠੰਡ ਬਹੁਤ ਜ਼ਿਆਦਾ ਹੋ ਗਈ ਇੱਥੇ। ਬੱਚਿਆਂ ਨੂੰ ਤਾਂ ਬਹੁਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਇੱਥੇ ਕਿਤੇ ਖਲੋਣ ਨੂੰ ਜਗ੍ਹਾ ਵੀ ਨਹੀਂ ਹੈਗੀ, ਕਿਉਂਕਿ ਸੰਗਤ ਜਿਹੜਾ ਉਹ ਬਹੁਤ ਹੀ ਜ਼ਿਆਦਾ ਸੰਗਤ ਸੀ। ਜਿਹੜੇ ਤਾਂ ਉੱਥੇ ਗਏ ਉਹਨਾਂ ਨੂੰ ਪਤਾ ਵਾ। ਅਤੇ ਇੱਦਾਂ ਜਿਹੜਾ ਬਾਰਿਸ਼ ਦੇ ਕਾਰਨ ਇੱਕ ਉਹ ਲਾਈਨ ਲੱਗੀ ਆ, ਪਰਲੀ ਸਾਈਡ ਵੀ ਲਾਈਨ ਲੱਗੀ ਆ, ਮਤਲਬ ਕਿ ਚਾਰੇ ਪਾਸੇ ਲਾਈਨਾਂ ਲੱਗੀਆਂ ਸੀ। ਅਤੇ ਆਪਾਂ ਵੀ ਚਲੋ ਆਹ ਚਾਨਣੀ ਥੱਲੇ ਬਾਬਾ ਜੀ ਨੇ ਥੋੜ੍ਹੀ ਜਗ੍ਹਾ ਦੇ ਦਿੱਤੀ ਅਤੇ ਉੱਥੇ ਆਪਾਂ ਚੱਲ ਗਏ। ਅਤੇ ਹੁਣ ਆਪਾਂ ਪਹਿਲਾਂ ਦਰਸ਼ਨ ਕਰਾਂਗੇ ਜੀ ਗੁਰਦੁਆਰਾ ਫ਼ਤਹਿਗੜ੍ਹ ਸਾਹਿਬ, ਜਿੱਥੇ ਕਿ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਿਆ ਗਿਆ ਸੀ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਛੋਟੇ ਸਾਹਿਬਜ਼ਾਦੇ। ਅਤੇ ਚਲੋ ਜੀ ਆਪਣਾ ਵਾਰੀ ਆ ਹੀ ਚੱਲੀ ਆ ਦਰਸ਼ਨ ਕਰਨ ਦੀ, ਕਿਉਂਕਿ ਡੇਢ ਡੇਢ ਘੰਟੇ ਦੇ ਕਰੀਬ ਹੋ ਗਿਆ ਸਾਨੂੰ, ਡੇਢ ਦੋ ਘੰਟਿਆਂ ਦੇ ਕਰੀਬ। ਅਤੇ ਅੰਦਰ ਜਿਹੜਾ ਸੀ ਉਹ ਵੀਡੀਓ ਨਹੀਂ ਸੀ ਬਣਾਉਣ ਦਿੰਦੇ, ਨਾ ਹੀ ਉੱਥੇ ਮੱਥਾ ਟੇਕਣ ਦਿੰਦੇ ਸੀ, ਕਿਉਂਕਿ ਜੇ ਮੱਥਾ ਟੇਕਦੀ ਸੰਗਤ ਝੁੱਕ ਕੇ ਮੱਥਾ ਟੇਕਦੀ ਤਾਂ ਉੱਥੇ ਟਾਈਮ ਲੱਗਦਾ ਸੀ। ਇਸ ਕਰਕੇ ਨਮਸਕਾਰ ਕਰਕੇ ਉਹ ਬਾਹਰ ਕੱਢੀ ਜਾਂਦੇ ਸੀ। ਹੁਣ ਆਪਾਂ ਦੂਜੀ ਲਾਈਨ 'ਚ ਲੱਗਣਾ ਵਾ ਜੀ, ਭੋਰਾ ਸਾਹਿਬ ਦੇ ਦਰਸ਼ਨ ਕਰਨ ਚੱਲੇ ਹੁਣ ਆਪਾਂ ਉਸ ਥਾਂ 'ਤੇ ਜਿੱਥੇ ਨੀਹਾਂ 'ਚ ਚਿਣਿਆ ਗਿਆ ਸੀ ਸਾਹਿਬਜ਼ਾਦਿਆਂ ਨੂੰ। ਅਤੇ ਉਹ ਵੀ ਲਾਈਨ ਜਿਹੜੀ ਉਹ ਬਹੁਤ ਜ਼ਿਆਦਾ ਲੰਬੀ ਸੀ। ਇੱਥੇ ਆਪਾਂ ਆ ਗਏ ਜੀ ਭੋਰਾ ਸਾਹਿਬ ਦੇ ਸਾਹਮਣੇ। ਵੀਡੀਓ ਨਾ ਅੰਦਰ ਜਿਹੜੀ ਵੀਡੀਓ ਨਹੀਂ ਬਣਾਉਣ ਦਿੰਦੇ ਚੰਗੀ ਤਰ੍ਹਾਂ, ਇਸ ਕਰਕੇ ਜਿਹੜਾ ਚੰਗੀ ਤਰ੍ਹਾਂ ਆਪਣੇ ਕੋਲੋਂ ਅੰਦਰੋਂ ਫੁਟੇਜ ਨਹੀਂ ਲਈਆਂ ਗਈਆਂ ਅਤੇ ਥੋੜ੍ਹੀ ਜਿਹੀ ਫੁਟੇਜ ਲਈ ਗਈ, ਉਹ ਤੁਹਾਨੂੰ ਦਿਖਾ ਦਿੰਦੇ ਹਾਂ। ਆਹ ਆ ਜੀ ਉਹ ਜਗ੍ਹਾ, ਉਹ ਕੰਧ ਆ ਜੀ, ਉਹ ਲਾਈਟ ਚੱਲ ਗਈ ਸੀ, ਇਸ ਕਰਕੇ ਵੀ ਥੋੜ੍ਹਾ ਹੋ ਗਈ ਪ੍ਰੋਬਲਮ। ਆਹ ਕੰਧ ਆ ਜੀ ਉਹ, ਗੁਰੂ ਸਾਹਿਬ ਦੀ ਪਾਲਕੀ, ਗੁਰੂ ਸਾਹਿਬ ਦਾ ਸਰੂਪ ਉੱਥੇ ਬਿਰਾਜਮਾਨ ਆ। ਅਤੇ ਫਿਰ ਆਪਾਂ ਉੱਥੇ ਦੋ ਮਿੰਟ ਜਿਹੜਾ ਵਾ ਉਹ ਬੈਠ ਕੇ ਨਾਮ ਜਪਿਆ ਭੋਰਾ ਸਾਹਿਬ 'ਤੇ। ਅਤੇ ਕਿਉਂਕਿ ਦੋ ਮਿੰਟ ਤੋਂ ਵੱਧ ਬਹਿ ਨਹੀਂ ਸੀ ਦਿੰਦੇ ਉੱਥੇ, ਕਹਿੰਦੇ ਸੀ ਬਹੁਤ ਜ਼ਰੂਰ, ਪਰ ਦੋ ਮਿੰਟ ਤੋਂ ਜ਼ਿਆਦਾ ਨਾ ਬਹੁਤ, ਹੋਰ ਵੀ ਸੰਗਤ ਨੇ ਬਹਿਣਾ। ਅਤੇ ਹੁਣ ਆਪਾਂ ਤੀਜੀ ਲਾਈਨ 'ਚ ਲੱਗਣ ਲੱਗੇ ਹਾਂ ਜੀ, ਜੋ ਕਿ ਠੰਡੇ ਬੁਰਜ ਨੂੰ ਜਾਂਦੀ ਹੈ ਜੀ। ਠੰਡੇ ਬੁਰਜ ਨੂੰ ਜਿਹੜੀ ਲਾਈਨ ਆ ਉਹ ਸਭ ਤੋਂ ਲੰਮੀ ਲਾਈਨ ਸੀ ਜੀ। ਉੱਥੇ ਸਾਨੂੰ ਬਹੁਤ ਜ਼ਿਆਦਾ ਟਾਈਮ ਲੱਗਿਆ। ਜਿਹੜੇ ਉੱਥੋਂ ਦੇ ਜਥੇਦਾਰ ਸੀ ਉਹ ਬਾਰ-ਬਾਰ ਅਨਾਉਂਸ ਕਰ ਰਹੇ ਸੀ ਕਿ ਜੇਬ ਕਤਰਿਆਂ ਤੋਂ ਬਚ ਕੇ, ਕਿਉਂਕਿ ਅਸੀਂ ਦੋ ਵਾਰ ਤਾਂ ਅਸੀਂ ਅਸੀਂ ਵੇਖ ਲਈਆਂ। ਇਹੋ ਜਿਹੇ ਲੋਕ ਵੀ ਕਈ ਜਾਂਦੇ ਆ ਸ਼ਰਾਰਤੀ ਅਨਸਰ, ਜਿਹੜੇ ਕਿ ਕਈ ਲੋਕ ਤਾਂ ਸ਼ਰਧਾ ਲਈ ਜਾਂਦੇ ਆ ਅਤੇ ਕਈ ਲੋਕ ਇਹ ਕੰਮ ਕਰਨ ਜਾਂਦੇ ਆ, ਫੋਨ ਚੁੱਕਣ, ਜੇਬਾਂ ਕੱਟਣ। ਸਾਡੇ ਸਾਹਮਣੇ ਦੋ ਮੁੰਡਿਆਂ ਦੇ ਫੋਨ ਨਿਕਲ ਗਏ ਜੀ। ਇਹੋ ਜਿਹੇ ਲੋਕਾਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਆ ਵੀ ਆਪਾਂ ਗੁਰੂ ਘਰ ਚੱਲੇ ਹਾਂ, ਕਿਹੋ ਜਿਹੇ ਕੰਮ ਕਰਦੇ ਫਿਰਦੇ ਹਾਂ ਆਪਾਂ। ਚਲੋ ਅਤੇ ਆਪਾਂ ਠੰਡੇ ਬੁਰਜ ਦੇ ਲਾਈਨ 'ਚ ਲੱਗ ਗਏ ਜੀ। ਦੋ ਤਿੰਨ ਇੱਥੇ ਤਿੰਨ ਹੀ ਘੰਟੇ ਲੱਗ ਗਏ ਜੀ ਸਾਨੂੰ। ਅਤੇ ਤਿੰਨਾਂ ਘੰਟਿਆਂ ਬਾਅਦ ਜਿਹੜੀ ਆਪਣਾ ਠੰਡੇ ਬੁਰਜ ਦੇ ਬਿਲਕੁਲ ਆਪਾਂ ਕਲੋਜ਼ ਆ ਗਏ, ਅੰਦਰ ਆ ਚੱਲੇ ਆਪਾਂ। ਥੋੜ੍ਹੀ ਲੰਮੀ ਥੋੜ੍ਹੀ ਲਾਈਨ ਰਹਿ ਗਈ ਆ।
ਅਤੇ ਸੰਗਤ ਵੱਲੋਂ ਜਿਹੜਾ ਕਿ ਜਿੰਨਾ ਚਿਰ ਲਾਈਨ 'ਚ ਲੱਗੇ ਰਹੇ, ਉਨਾ ਚਿਰ ਨਾਮ ਹੀ ਜਪਿਆ ਗਿਆ, ਜੈਕਾਰੇ ਛੱਡੇ ਗਏ ਉਨਾ ਚਿਰ। ਇੰਨਾ ਜਿਹੜਾ ਸੰਗਤ ਦੇ ਵੈਰਾਗ ਆ ਮਨ 'ਚ, ਨਾ ਕਿਸੇ ਨੇ ਗੱਲ ਨਹੀਂ ਕੀਤੀ ਕੋਈ, ਕਿਸੇ ਨੇ ਕੁਛ ਨਹੀਂ, ਸਿਰਫ ਨਾਮ ਜਪਿਆ ਸਾਰਿਆਂ ਨੇ, ਜੈਕਾਰੇ ਬੁਲਾਏ ਆ ਸਿਰਫ। ਅਤੇ ਲਾਈਨ ਤਕਰੀਬਨ ਗੁਰਦੁਆਰਾ ਸ੍ਰੀ ਫ਼ਤਹਿਗੜ੍ਹ ਸਾਹਿਬ ਤੋਂ ਲੈ ਕੇ ਠੰਡੇ ਬੁਰਜ ਤੱਕ ਲਾਈਨ ਹੀ ਲੱਗੀ ਸੀ ਲੰਬੀ। ਅਤੇ ਜਿਨ੍ਹਾਂ ਨੇ ਟੋਪੀਆਂ ਪਾਈਆਂ ਸੀ ਜਾਂ ਸਿਰ 'ਤੇ ਮਫਲਰ ਬੰਨੇ ਸੀ, ਉਹਨਾਂ ਦੇ ਮਫਲਰ ਉਹ ਲਵਾ ਦਿੰਦੇ ਸੀ। ਜੋ ਆਪਣੇ ਸੇਵਾਦਾਰ ਮੁੰਡੇ ਜਾਂ ਨਿਹੰਗ ਸਿੰਘ ਜਿਹੜੇ ਮੁੰਡੇ ਦੇ ਟੋਪੀਆਂ ਜਾਂ ਮਫਲਰ ਲਵਾਉਂਦੇ ਆ, ਉਹ ਬਿਲਕੁਲ ਮੇਰੇ ਹਿਸਾਬ ਨਾਲ ਸਹੀ ਕਰਦੇ ਆ, ਕਿਉਂਕਿ ਸਾਲ 'ਚ ਤੁਸੀਂ ਬਾਕੀ ਦਿਨ ਤਾਂ ਟੋਪੀਆਂ ਪਾਉਣੀਆਂ ਹੀ ਪਾਉਣੀਆਂ ਵਾ, ਗੁਲਾਮੀ ਦੀ ਪ੍ਰਤੀਕ ਆ। ਹੁਣ ਆਪਾਂ ਕੀ ਕਰ ਸਕਦੇ ਹਾਂ, ਪਾਉਂਦੇ ਹਾਂ, ਗੁਲਾਮ ਹੈਗੇ ਆਪਾਂ ਅਜੇ ਵੀ। ਅਤੇ ਅੱਜ ਦੇ ਦਿਨ ਹੀ ਨਾ ਘੱਟੋ ਘੱਟ ਪਾਈਏ ਆਪਾਂ ਟੋਪੀਆਂ, ਅੱਜ ਦੇ ਦਿਨ ਦਸਤਾਰਾਂ ਸਜਾ ਲਈਏ ਆਪਾਂ। ਅਤੇ ਇੱਕ ਗੱਲ ਹੋਰ ਆ ਕਿ ਸ਼ਹੀਦੀ ਦਿਹਾੜੇ ਚੱਲਣ ਡਏ ਆ ਅਤੇ ਘੱਟੋ ਘੱਟ ਇਹ ਪੰਦਰਾਂ ਵੀਹ ਦਿਨ ਆਪਾਂ ਆਪਣੇ ਦਾੜ੍ਹੀ ਕੇਸ ਨਾ ਕਟਾਈਏ, ਆਪਾਂ ਕੋਈ ਕੁਕਰਮ ਨਾ ਕਰੀਏ, ਕੋਈ ਜਿਹੜੇ ਆ ਬੱਜਰ ਕੁਰਹਿਤਾਂ ਨਾ ਕਰੀਏ, ਸਿਰਫ ਆਹ ਪੰਦਰਾਂ ਵੀਹ ਦਿਨ। ਜੇ ਆਪਾਂ ਆਹ ਪੰਦਰਾਂ ਵੀਹ ਦਿਨ ਆਪਣੇ ਆਪ ਨੂੰ ਸੁਧਾਰ ਸਕੇ ਤਾਂ ਫਿਰ ਕਾਹਦੇ ਸਿੱਖ ਆ ਆਪਾਂ, ਲਾਹਨਤ ਆ ਆਪਣੇ ਜੰਮਣ 'ਤੇ ਜਾਂ ਆਪਣੇ ਹੋਣ 'ਤੇ ਇਸ ਦੁਨੀਆ 'ਤੇ, ਜੇ ਆਪਾਂ ਪੰਦਰਾਂ ਵੀਹ ਦਿਨ ਆਪਣੇ ਆਪ ਨੂੰ ਸੁਧਾਰ ਸਕੀਏ। ਚਲੋ ਦਰਸ਼ਨ ਕਰਨ ਤੇ ਉਹ ਮਾਲਕ ਨੇ ਜਿਨ੍ਹਾਂ ਦੇ ਕਰਮਾਂ 'ਚ ਲਿਖਿਆ ਵੀ ਉਹ ਦਰਸ਼ਨ ਕਰਨ ਆਉਣਾ ਵਾ, ਲੇਕਿਨ ਆਪਾਂ ਆਪਣੇ ਆਪ ਨੂੰ ਸੁਧਾਰ ਤਾਂ ਸਕਦੇ ਹਾਂ ਨਾ। ਪੰਦਰਾਂ ਵੀਹ ਦਿਨ, ਜ਼ਿਆਦਾ ਨਹੀਂ ਤੁਹਾਨੂੰ ਕਹਿੰਦੇ, ਪੰਦਰਾਂ ਵੀਹ ਦਿਨ ਬਸ। ਅਤੇ ਠੰਡੇ ਬੁਰਜ 'ਚੋਂ ਆਪਾਂ ਦਰਸ਼ਨ ਕਰਕੇ ਅਤੇ ਬਾਹਰ ਆਏ। ਬਾਰਿਸ਼ ਬਹੁਤ ਜ਼ਿਆਦਾ ਹੋਣ ਕਰਕੇ ਅਸੀਂ ਟੈਂਟ ਥੱਲੇ ਰੁਕ ਗਏ, ਪਰ ਉੱਥੋਂ ਵੀ ਜਿਹੜਾ ਸਾਨੂੰ ਘਲਾ ਦਿੱਤਾ ਗਿਆ ਵੀ ਇੱਥੇ ਨਾ ਖਲੋਵੋ, ਅਤੇ ਫਿਰ ਵਰਦੀ ਬਾਰਿਸ਼ 'ਚ ਹੀ ਅਸੀਂ ਜਿਹੜਾ ਬਾਹਰ ਆ ਗਏ। ਸਾਰੇ ਕੱਪੜੇ ਸਾਡੇ ਪੂਰੀ ਤਰ੍ਹਾਂ ਭਿੱਜ ਚੁੱਕੇ ਸੀ ਅਤੇ ਠੰਡ ਵੀ ਬਹੁਤ ਜ਼ਿਆਦਾ ਲੱਗਣ ਡਈ ਸੀ, ਪਾਣੀ ਵੀ ਖੜ੍ਹਾ ਹੋ ਗਿਆ ਸੀ ਮਾੜਾ ਮਾੜਾ ਸੜਕਾਂ 'ਤੇ, ਅਤੇ ਜਿਹੜਾ ਸਾਡੇ ਬੂਟ ਵੀ ਉਹ ਭਿੱਜ ਗਏ ਸੀ ਸਾਰੇ। ਬੂਟ ਅਸੀਂ ਉਸ ਤਰ੍ਹਾਂ ਗੱਡੀ ਦੇ ਥੱਲੇ ਰੱਖ ਕੇ ਗਏ ਸੀ, ਕਿਉਂਕਿ ਜੋੜਾ ਘਰ ਵਿੱਚ ਜਗ੍ਹਾ ਨਹੀਂ ਸੀ ਹੈਗੀ, ਅਤੇ ਬੂਟ ਅਸੀਂ ਗੱਡੀ ਦੇ ਥੱਲੇ ਰੱਖ ਕੇ ਗਏ ਸੀ, ਤਾਂ ਵੀ ਜਿਹੜੇ ਬੂਟ ਪੂਰੀ ਤਰ੍ਹਾਂ ਭਿੱਜ ਗਏ ਸੀ, ਇੰਨੀ ਜ਼ਿਆਦਾ ਬਾਰਿਸ਼ ਸੀ। ਫਿਰ ਅਗਲੇ ਦਿਨ ਵੀ ਸਾਨੂੰ ਜਿਹੜਾ ਰਾਤ ਪੈ ਗਈ। ਅਤੇ ਅੱਜ ਆਪਾਂ ਸਾਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਲਿਆ ਅਤੇ ਹੁਣ ਆਪਾਂ ਚੱਲਣਾ ਵਾ ਜੀ ਆਪਣੇ ਘਰ ਨੂੰ। ਸਾਢੇ ਦਸ ਵਜੇ ਦੀ ਟ੍ਰੇਨ ਆ ਸਾਡੀ ਅਤੇ ਉੱਥੇ ਬਹਿ ਕੇ ਆਪਾਂ ਘਰ ਚੱਲ ਜਾਣਾ ਵਾ। ਅਤੇ ਆਪ ਸਭ ਸੰਗਤ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਆਹ ਸ਼ਹੀਦੀ ਦਿਹਾੜਿਆਂ ਵਿੱਚ ਆਪਣੇ ਆਪ ਨੂੰ ਸੁਧਾਰੋ ਅਤੇ ਉੱਥੇ ਦਰਸ਼ਨ ਕਰਨ ਜ਼ਰੂਰ ਜਾਇਆ ਕਰੋ। ਸਾਡੇ ਇਤਿਹਾਸ ਲਈ ਬਹੁਤ ਵੱਡਾ ਵਡਮੁੱਲਾ ਦਿਨ ਆ ਇਹ, ਅਤੇ ਆਪਣੇ ਆਪ ਨੂੰ ਕਿਰਪਾ ਕਰਕੇ ਸੁਧਾਰੋ, ਗੁਰਸਿੱਖ ਬਣੋ, ਅੰਮ੍ਰਿਤ ਛਕੋ, ਬਾਣੀ ਪੜ੍ਹਿਆ ਕਰੋ। ਤਾਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਇੰਨੀ ਕੁ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।